ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਨਾਲ ਬਹੁਤ ਹੀ ਪਿਆਰੇ ਜਿਹੇ ਨਵੇਂ ਡਿਜ਼ਾਈਨ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਜਿਵੇਂ ਵੀ ਆਪਾਂ ਨਵੇਂ ਡਿਜ਼ਾਈਨ ਆ ਜੀ ਜਿਹੜੇ ਬਣਾ ਰਹੇ ਹਾਂ, ਸੋ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਵੇਂ ਕਿ ਕਈ ਸੂਟ ਆ ਜਿਵੇਂ ਸੈਮੀ ਤੇ ਬਣਦੇ ਆ, ਕਈ ਪਿਓਰ ਤੇ ਬਣਦੇ ਆ। ਸੋ ਇਹ ਜਿਹੜਾ ਸਟੱਫ ਸੌਰੀ ਡਿਜ਼ਾਈਨ ਹੈਗਾ, ਇਹ ਆਪਾਂ ਕਰੇਪ ਦੇ ਉੱਪਰ ਵੀ ਬਣਾਇਆ ਹੋਇਆ, ਜਿਵੇਂ ਇਹ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਜੀ। ਸੋ ਇਹ ਬਹੁਤ ਹੀ ਪਿਆਰਾ ਗੋਟਾ ਵਿਦ ਮੁਕੈਸ਼ the designing ਹੈ। ਇਹ ਦੇਖੋ ਜੀ, ਸਾਰੇ ਮੁਕੈਸ਼ ਲੱਗੀ ਹੋਈ ਹੈ। ਇਸ ਤਰ੍ਹਾਂ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਹੈ। ਬਹੁਤ ਹੀ ਪਿਆਰਾ ਸ਼ੇਡ ਹੈ ਮਾਊਸ। ਤੁਸੀਂ ਵੀ ਕਰੇਪ ਤੇ ਇਹਨੂੰ ਰੈਡੀ ਕਰਵਾ ਸਕਦੇ ਹੋ। ਸੋ ਜਿਹੜਾ ਗੋਟਾ ਹੈਗਾ, ਇਹ ਆਪਾਂ ਕਾਫੀ ਕਲਰ ਕੰਬੀਨੇਸ਼ਨ ਦੇ ਵਿੱਚ ਦਿੱਤਾ ਹੋਇਆ। ਸੋ ਇਹਦੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟੇ ਦੇ ਨਾਲ ਆਪਾਂ ਕਲਰਫੁਲ ਗੋਟਾ ਲਾਇਆ ਹੋਇਆ ਔਰ ਬਹੁਤ ਹੀ ਜਿਹੜੀ ਇਹਦੀ ਫਿਨਿਸ਼ਿੰਗ ਹੈਗੀ ਹੈ, ਬਹੁਤ ਹੀ ਪਿਆਰੀ ਹੈ। ਸੋ ਤੁਸੀਂ ਇਹ ਸੂਟ ਆ ਜਿਹੜਾ ਟਰਾਈ ਕਰ ਸਕਦੇ ਹੋ। ਨੈਕਸਟ ਸੂਟ ਹੈਗਾ ਜੀ parrot, sea green parrot colour ਦੇ ਉੱਪਰ। ਸੋ ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸੋ ਇਸ ਤਰ੍ਹਾਂ ਇਹਦੇ ਵਿੱਚ ਬਾਦਲਾ plus machine embroidery plus ਆਰੀ ਮਸ਼ੀਨ ਐਮਬਰਾਇਡਰੀ, ਸੋ ਸਾਰਾ ਆਪਾਂ ਜਿਹੜਾ ਇਹਦੇ ਵਿੱਚ ਕੰਬੀਨੇਸ਼ਨ ਦਿੱਤਾ ਹੋਇਆ। ਤੁਸੀਂ ਇਹਦੇ ਨਾਲ ਮਲਟੀ ਕਲਰ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਸੋ ਇੱਕ ਇਹ ਬਹੁਤ ਹੀ ਪਿਆਰੀ ਲੁੱਕ ਦਿੰਦਾ। ਔਰ ਇਸ ਤਰ੍ਹਾਂ ਦੇ ਸੂਟਸ ਆ ਜੀ ਜਿਹੜੇ ਬਹੁਤ ਹੀ ਘੱਟ ਬਜਟ ਦੇ ਵਿੱਚ ਤੁਸੀਂ ਜਿਹੜਾ ਪਾਰਟੀ ਵੀਅਰ ਵੀਅਰ ਕਰ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਕਿ ਇਹ ਸੂਟ ਜਿਹੜੇ ਅੰਡਰ ਦਸ ਦੀ ਰੇਂਜ ਦੇ ਵਿੱਚ ਆ ਜਿਹੜੇ ਆ ਜਾਂਦੇ ਆ। ਸੋ ਇਹ ਸੂਟ ਆਪਣੇ ਕੋਲੇ ਰੈਡੀ ਹੈ ਜੀ। ਆਪਾਂ ਫ੍ਰੀ ਆਫ ਲੈਂਥ ਘੇਰੇ ਦੇ ਅਕੋਰਡਿੰਗ ਹੈ ਜਿਹੜਾ ਇਹ ਬਣਾਇਆ ਹੋਇਆ। ਸਾਈਡਾਂ ਤੋਂ ਜਿਵੇਂ ਇਕੱਠ ਹੋ ਜਾਂਦਾ, ਨੀਚੇ ਜਿਵੇਂ ਇਕੱਠ ਹੋ ਜਾਂਦਾ, ਉੱਪਰ ਗਲਾ ਨਹੀਂ ਹੈਗਾ। ਅਗਰ ਤੁਹਾਡੀ ਲੈਂਥ ਘੱਟ ਹੈ ਤਾਂ ਇਸ ਤਰ੍ਹਾਂ ਗਲਾ ਬਣ ਜਾਏਗਾ। ਸੋ ਇਹ ਜਿਹੜਾ ਸੂਟ ਹੈ ਬਹੁਤ ਹੀ ਪਿਆਰਾ ਹੈਗਾ। ਨੈਕਸਟ ਸੂਟ ਹੈਗਾ ਜੀ ਆਰੀ ਦੇ ਵਿੱਚ। ਸੋ ਬਹੁਤ ਹੀ ਲਾਈਟ ਪਰਪਲ ਸ਼ੇਡ ਹੈਗਾ ਇਹਦਾ, ਬਹੁਤ ਹੀ ਸੋਬਰ ਜਿਹਾ, ਜਿਸ ਤਰ੍ਹਾਂ ਪੇਸਟਲ ਪਰਪਲ ਸ਼ੇਡ ਕਹਿ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹਦੇ ਵਿੱਚ ਆਰੀ ਦਾ ਆਪਾਂ ਵਰਕ ਕੀਤਾ ਹੋਇਆ ਔਰ ਉੱਪਰ ਤੱਕ ਆ ਜਿਹੜੀਆਂ ਲਾਈਨਸ ਬਣੀਆਂ ਹੋਈਆਂ। ਸੋ ਇਹਦੇ ਨਾਲ ਵੀ ਕਲਰਫੁਲ ਦੁਪੱਟਾ ਕਰ ਸਕਦੇ ਹੋ। ਔਰ ਇਹ ਸੂਟ ਹੈਗਾ ਜੀ, ਬਾਜੂ ਤੇ ਵੀ ਇਹਦੇ ਸੇਮ ਵਰਕ ਹੈ ਇਸ ਤਰ੍ਹਾਂ। ਸੋ ਨੈਕਸਟ ਹੈਗਾ ਜੀ, ਇਹ ਵੀ ਆਪਣੇ ਕੋਲੇ ਰੈਡੀ ਹੈ, ਤੁਸੀਂ ਐਜ਼ it is ਲੈ ਸਕਦੇ ਹੋ। ਸੋ ਨੈਕਸਟ ਹੈਗਾ ਲਾਈਟ ਪਰਪਲ, ਇਹ ਵੀ ਪੇਸਟਲ ਸ਼ੇਡ ਹੈਗਾ। ਸੋ ਜਿਵੇਂ ਕਿ ਸਮਰਸ ਦੇ ਵਿੱਚ ਜ਼ਿਆਦਾਤਰ ਪੇਸਟਲ ਸ਼ੇਡ ਚੱਲਦੇ ਹੈਗੇ ਆ। ਸੋ ਇਹਦੇ ਵਿੱਚ ਆਪਾਂ ਸਿੰਪਲ ਲਾਈਨਸ ਦੀ ਐਮਬਰਾਇਡਰੀ ਕੀਤੀ ਹੋਈ ਹੈ। ਸੋ ਇਹ ਦੇਖੋ, ਸਿੰਪਲ ਆ ਜਿਹੜੇ ਦੋ ਕਲਰ ਦੀਆਂ ਆਪਾਂ ਲਾਈਨਸ ਦਿੱਤੀਆਂ ਹੋਈਆਂ। ਸੋ ਇਹ ਵੀ ਬਹੁਤ ਹੀ ਪਿਆਰਾ ਜਿਹੜਾ ਸੂਟ ਹੈ। ਅਗਰ ਤੁਸੀਂ ਇਹਦੇ ਨਾਲ ਦੁਪੱਟਾ ਵਗੈਰਾ ਰੈਡੀ ਕਰਵਾ ਕੇ ਲਓਗੇ ਤਾਂ ਬਹੁਤ ਹੀ ਪਿਆਰਾ ਸੂਟ ਬਣਦਾ। ਸੋ ਇਹਦੀ ਜਿਹੜੀ ਰੇਂਜ ਹੈਗੀ ਉਹ ਵੀ ਬਹੁਤ ਹੀ ਘੱਟ ਹੋਊਗੀ। ਸੋ ਜਿਵੇਂ ਕਿ ਇਹ ਸੂਟ ਹੈਗੇ ਆ ਜੀ, ਆਪਣੇ ਸਾਰਿਆਂ ਨੇ ਬਹੁਤ ਪਸੰਦ ਕੀਤੇ ਸੀ ਤੇ ਬਹੁਤ ਹੀ ਰਿਪੀਟਡ ਸੂਟ ਵੀ ਇਹ ਬਣੇ ਹੈਗੇ ਆ। ਆਪਾਂ ਕਾਫੀ ਤੁਹਾਨੂੰ ਕਲਰ ਕੰਬੀਨੇਸ਼ਨ ਇਹਦੇ ਵਿੱਚ ਦਿਖਾਏ ਸੀ। ਸੋ ਹੋਰ ਵੀ ਅਸੀਂ ਬਣਾ ਰਹੇ ਹੈਗੇ ਆ। ਇਹ ਮਹਿੰਦੀ ਸ਼ੇਡ ਦੇ ਵਿੱਚ ਹੈ। ਸੋ ਬਹੁਤ ਹੀ ਸਿੰਗਲ ਟਾਂਕੇ ਦੀ ਐਮਬਰਾਇਡਰੀ ਹੈ ਜੀ। ਇਹ ਦੇਖੋ, ਉੱਪਰ ਤੱਕ ਇਹਦਾ ਗਲਾ ਵੀ ਕੀਤਾ ਹੋਇਆ। ਸੋ ਇਹ ਵੀ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੋਇਆ ਹੋਇਆ। ਅਗਰ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਾਰਟੀ ਵੇਅਰ ਹੋਰ ਟੱਚ ਦੇਣਾ ਚਾਹੁੰਦੇ ਹੋ ਤਾਂ ਆਪਾਂ ਇਹਦੇ ਉੱਪਰ ਆ ਜਿਹੜਾ ਹੈਂਡ ਦੀ ਐਮਬਰਾਇਡਰੀ ਵੀ ਕਰਵਾ ਸਕਦੇ ਹਾਂ। ਸੋ ਉਹਦੇ ਨਾਲ ਇੱਕ ਪਾਰਟੀ ਵੇਅਰ ਲੁੱਕ ਆਉਂਦੀ ਹੈ। ਨਹੀਂ, ਤੁਸੀਂ ਇਸ ਤਰ੍ਹਾਂ ਵੀ ਵੇਅਰ ਕਰ ਸਕਦੇ ਹੋ। ਇਹਦੇ ਨਾਲ ਵੀ ਤੁਸੀਂ ਕਲਰਫੁਲ ਜਿਹੜਾ ਦੁਪੱਟਾ ਕਰ ਸਕਦੇ ਹੋ, ਔਰਗੈਂਜ਼ਾ ਦਾ ਦੋ ਟੋਨ ਦਾ ਦੁਪੱਟਾ ਵੀ ਕਰ ਸਕਦੇ ਹੋ। ਯੈਲੋ ਤੇ ਗਾਜਰੀ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਹੋ ਜਾਏਗਾ। ਸੋ ਇਹ ਵੀ ਇੱਕ ਬਹੁਤ ਹੀ ਪਿਆਰੀ ਡਿਜ਼ਾਈਨ ਹੈ। ਸੋ ਫੁੱਲ ਹੈਵੀ ਹੈ ਜਿਵੇਂ ਇਹ। ਇਹਦੇ ਨਾਲ ਜਿਹੜਾ ਬਾਜੂ ਹੈਗੀ ਹੈ, ਇਸ ਤਰ੍ਹਾਂ ਦੇ ਬਾਰਡਰ ਬਣਿਆ ਹੋਇਆ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸੋ ਤੁਸੀਂ ਕੋਈ ਵੀ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਏ ਆ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਟਰਾਈ ਕਰ ਸਕਦੇ ਹੋ। ਜਿਵੇਂ ਇਹ ਵੀ ਆਪਣੇ ਕੋਲੇ ਚੌਵੀ ਪੰਤਾਲੀ ਲੈਂਥ ਦੇ ਅਕੋਰਡਿੰਗ ਹੈਗਾ, ਥੋੜ੍ਹਾ ਬਹੁਤ ਘੱਟ ਵੱਧ ਵੀ ਹੋ ਸਕਦਾ। ਔਰ ਇਹ ਵੀ ਆਪਾਂ ਫ੍ਰੀ ਆਫ ਲੈਂਥ ਦੇ ਅਕੋਰਡਿੰਗ ਬਣਾਏ ਹੋਏ ਸੂਟ ਹੈ ਜੀ। ਸੋ ਕੋਈ ਵੀ ਟਰਾਈ ਕਰ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹ ਵੀ ਸਾਰੇ ਸੋਬਰ ਜਿਹੇ ਸ਼ੇਡ ਹੈਗੇ ਆ। ਸੋ ਇਹ ਵੀ ਪਾਰਟੀ ਵੇਅਰ ਸੂਟ ਹੈਗਾ। ਔਰ ਜਿਹੜਾ ਆਪਾਂ ਬਰਾਊਨ ਗੋਟੇ ਵਾਲਾ ਦਿਖਾਇਆ ਸੀ, ਸੋ ਉਹ ਤਾਂ ਪਾਰਟੀ ਵੇਅਰ ਹੈ ਹੀ ਹੈ। ਸੋ ਇਹ ਬਹੁਤ ਹੀ ਡਿਫਰੈਂਟ ਜਿਹੀ ਐਮਬਰਾਇਡਰੀ ਹੈ। ਸੋ ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ। ਇਹਦਾ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ ਤੇ ਡਿਫਰੈਂਟ ਜਿਹੜਾ ਡਿਜ਼ਾਈਨ ਦਾ ਪੈਟਰਨ ਆ। ਸੋ ਜੀ, ਇਹ ਸੀ ਆਪਣੇ ਵਾਲੇ ਕੁਝ ਕੁ ਸੂਟਸ। ਅਗਰ ਤੁਸੀਂ ਇਹਨਾਂ ਨੂੰ ਟਰਾਈ ਕਰਨਾ ਚਾਹੁੰਦੇ ਹੋ ਤਾਂ ਆਪਣਾ WhatsApp number ਹੈਗਾ seven five eight nine two three one three double seven 'ਤੇ ਤੁਸੀਂ ਕੋਈ ਵੀ ਸਕਰੀਨਸ਼ਾਟ ਭੇਜ ਕੇ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ ਜੀ। ਪਲੀਜ਼ ਕਾਲ ਨਾ ਕਰਿਆ ਕਰੋ, ਮੈਸੇਜ ਛੱਡਿਆ ਕਰੋ, ਤੁਹਾਡੇ ਹਰ ਇੱਕ ਮੈਸੇਜ ਦਾ ਆਪਾਂ ਰਿਪਲਾਈ ਕਰਾਂਗੇ। ਸੋ ਜੀ, ਅਗਰ ਤੁਸੀਂ ਸਾਰੇ ਜਿਹੜੇ ਪ੍ਰਾਈਸ ਜਾਣ ਲੈਂਦੇ ਹੋ, ਤੁਹਾਡਾ ਮਨ ਬਣ ਜਾਂਦਾ ਹੈ ਕਿ ਅਸੀਂ ਇਹ ਸੂਟ ਜਿਹੜੇ ਰੈਡੀ ਕਰਵਾਉਣੇ ਹੈਗੇ ਆ, ਤਾਂ ਤੁਸੀਂ ਜਿਹੜਾ ਕਾਲ ਵਰਡ ਮੈਸੇਜ 'ਤੇ ਟਾਈਮ ਲੈ ਸਕਦੇ ਹੋ, then ਆਪਾਂ ਕਾਲ ਕਰ ਲਾਂਗੇ, ਤਾਂ ਤੁਸੀਂ ਆਪਣਾ ਜਿਹੜਾ ਸਾਰਾ ਸਾਨੂੰ ਆਰਡਰ ਹੈ ਜਿਹੜਾ ਲਿਖਵਾ ਦੋਗੇ। ਸੋ ਹਾਫ ਪੇਮੈਂਟ ਆਪਾਂ ਪਹਿਲਾਂ ਲੈਂਦੇ ਹਾਂ ਜੀ, ਹਾਫ ਪੇਮੈਂਟ ਆਪਾਂ ਆਰਡਰ ਤੋਂ ਰੈਡੀ ਹੋਣ 'ਤੇ ਲੈਂਦੇ ਹੈਗੇ ਆ। ਸੋ ਇਹ ਆਪਣਾ ਪ੍ਰੋਸੀਜਰ ਹੈ। ਸੋ ਬਹੁਤ ਸਾਰੇ ਜਿਹੜੇ ਕਸਟਮਰ ਹੈਗੇ ਆ, ਬਹੁਤ ਹੀ ਨਵੇਂ ਜੁੜੇ ਹੈਗੇ ਆ, ਸੋ ਮੈਨੂੰ ਬਹੁਤ ਸਾਰੀਆਂ ਕਾਲਸ ਆਉਂਦੀਆਂ ਡੇਲੀ, ਸੋ ਉਹਨਾਂ ਲਈ ਆਪਾਂ ਇਹ ਡਿਟੇਲਸ ਤੁਹਾਨੂੰ ਦੇ ਰਹੇ ਹਾਂ। ਸੋ ਇਸੇ ਤਰ੍ਹਾਂ ਜੀ ਆਪਾਂ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.